ਤੇ ਭਾਈ ਜਿਵੇਂ ਤੁਸੀਂ ਨਾਟਕਾਂ ਦੀ ਗੱਲ ਕੀਤੀ, ਵੀ ਬਹੁਤ ਸਾਰੇ ਨਾਟਕ ਇਦਾਂ ਦੇ ਵੀ ਹੋਣਗੇ ਜਦੋਂ ਤੁਸੀਂ ਜਾਂਦੇ ਹੋ ਕਿਤੇ ਕਰਨ ਵੀ ਕਿਸੇ ਦੀ ਦਾੜ੍ਹੀ ਚੱਲਦੇ ਚੱਲਦੇ ਨਾਟਕ ਦੇ ਵਿੱਚ ਉਤਰ ਗਈ ਜਾਂ ਕੋਈ ਇਦਾਂ ਦੇ ਕਿੱਸੇ ਵੀ ਹੁੰਦੇ ਨੇ ਬੈਕ ਸਟੇਜ ਤੇ, ਉਹ ਜ਼ਰੂਰ ਸਾਂਝੇ ਕਰੋ ਸਾਡੇ ਨਾਲ।
ਨਹੀਂ ਹੈ, ਚੱਲਦੇ ਨਾਟਕ ਵਾਲੀ ਤਾਂ ਨਹੀਂ ਗੱਲ ਹੈਗੀ ਵੀ ਚੱਲਦੇ ਨਾਟਕ 'ਚ ਦਾੜ੍ਹੀ ਉਤਰ ਜੇ, ਕਿਉਂਕਿ ਅਸੀਂ ਜਿਹੜਾ ਹੈ ਸਪਿਰਟ ਕੰਮ ਖਾਸੀ ਮਜ਼ਬੂਤੀ ਨਾਲ, ਮੈਂ ਤਾਂ ਖਾਸ ਕਰਕੇ ਜਿਹੜੇ ਮੇਰੇ ਮੇਕਅਪ ਮੈਨ ਨੇ ਜਾਂ ਜਦੋਂ ਮੈਂ ਮੇਕਅਪ ਕਰਦਾ ਤਾਂ ਸਪਿਰਟ ਕੰਮ ਜਿਹੜੀ ਹੈ ਕਿ ਖਾਸੀ ਉਹ ਕਰੀਦੇ ਤੇ ਵੀ ਉਤਰਨ ਵਾਲੀ ਤਾਂ ਨਹੀਂ ਕੋਈ ਗੁੰਜਾਇਸ਼ ਹੁੰਦੀ ਹੈਗੀ।
ਬੈਕ ਸਟੇਜ ਭਾਜੀ, ਬੈਕ ਸਟੇਜ ਪੱਕਾ ਹੋਊਗਾ ਕੁਛ ਨਾ ਕੁਛ।
ਬੈਕ ਸਟੇਜ ਦੀ ਗੱਲ ਆ ਵੀ ਮੈਂ ਇੱਕ ਵਾਰੀ ਪਲੇ ਕਰ ਰਿਹਾ ਸੀ, ਸਮਰਾਲੇ ਦੀ ਉਹ ਗੱਲ ਹੈਗੀ ਆ, ਤਾਂ ਅਸੀਂ ਹੁੰਦਾ ਵੀ ਇੱਕ ਦੋ ਆਰਟਿਸਟਾਂ ਦੀ ਜ਼ਿੰਮੇਵਾਰੀ ਲਾ ਦਿੰਦੇ ਆ ਵੀ ਇਹਨੂੰ ਸੁਨੇਹਾ ਦੇ ਦਿਓ, ਇਹਨੂੰ ਸੁਨੇਹਾ ਦੇ ਦਿਓ। ਤਾਂ ਉਹ ਸੁਨੇਹੇ ਇਸ ਤਰ੍ਹਾਂ ਦਿੱਤੇ ਹੋਏ ਸੀਗੇ, ਜਿਹੜੀ ਮੇਰੀ ਇੱਕ ਦੋ ਦੀ ਜ਼ਿੰਮੇਵਾਰੀ ਲੱਗੀ ਸੀਗੀ ਤੇ ਮੇਰੇ ਰੁਝੇਵੇਂ ਕੋਈ ਜ਼ਿਆਦਾ ਸੀਗਾ, ਮੇਰੇ ਕੋਲੋਂ ਇੱਕ ਸੁਨੇਹਾ ਨਹੀਂ ਦੇ ਹੋਇਆ। ਸਾਡੇ ਇੱਕ ਕਰੈਕਟਰ ਸੀ ਛੋਟਾ ਬੱਚਾ, ਉਹਦਾ ਨਾਟਕ ਦੇ ਵਿੱਚ ਰੋਲ ਸੀਗਾ ਤੇ ਨਾ ਉਹਨੂੰ ਸੁਨੇਹਾ ਦੇਣਾ ਭੁੱਲ ਗਏ ਤੇ ਮੇਜਰ ਕਰੈਕਟਰ
ਅੱਛਾ ਜੀ, ਮਤਲਬ ਉਹਨਾਂ ਨੂੰ ਬੁਲਾਇਆ ਹੀ ਨਹੀਂ ਤੁਸੀਂ,
ਸਟੇਜ ਤੇ ਪਹੁੰਚ ਗਏ ਸੀਗੇ।
ਸੀਗਾ।
ਨਾਟਕ ਸ਼ੁਰੂ ਹੋ ਗਿਆ।
ਹਾਂ ਉਹ ਤੇ ਹਾਂ ਨਾਟਕ ਨਹੀਂ ਮਤਲਬ ਸ਼ੁਰੂ ਨਹੀਂ ਹੋਇਆ ਸੀ, ਸ਼ੁਰੂ ਹੋਣ ਵਾਲਾ ਸੀਗਾ। ਸਭ ਦੇ ਦਾੜੀਆਂ ਅਸੀਂ, ਮੈਂ ਦੋ ਤਿੰਨ ਆਰਟਿਸਟਾਂ ਦੇ ਜਿਨ੍ਹਾਂ ਦੇ ਦਾੜੀਆਂ ਸੀਗੀਆਂ ਮੈਂ ਉਹਨਾਂ ਦੇ ਦਾੜੀਆਂ ਲਾਤੀਆਂ, ਜਿਨ੍ਹਾਂ ਦੇ ਸੀਗੀਆਂ ਉਹਨਾਂ ਦੇ ਆਲਰੇਡੀ ਸੀਗੇ।
ਠੀਕ ਹੈ ਜੀ।
ਤੇ ਮੈਂ ਕਿਹਾ ਵੀ ਮੈਨੂੰ ਕਹਿੰਦੇ ਜੀ ਸਾਰੀ ਵੀ ਆ ਗਏ ਵੀ ਆਜੋ ਆਪਾਂ ਮੱਥਾ ਮੱਥਾ ਟੇਕ ਲਈਏ ਵੀ ਸਟੇਜ ਤੇ ਚੜ੍ਹਨ ਤੋਂ ਪਹਿਲਾਂ। ਉਹ ਜਦੋਂ ਮੈਂ ਗਿਣਿਆ ਤੇ ਗਿਣਤੀ ਤੇ ਮੈਂ ਕਿਹਾ ਯਾਰ ਉਹ ਸਾਡਾ ਮੁੰਡਾ ਸ਼ਿੰਟੂ ਸੀ ਉਹਦਾ ਨਾਮ ਹੈ ਨਾ, ਉਹ ਮੈਂ ਕਿਹਾ ਵੀ ਸ਼ਿੰਟੂ ਨਹੀਂ ਆਇਆ ਹੈਗਾ ਬੱਚਾ। ਉਹ ਕਹਿੰਦੇ ਵੀ ਭਾਜੀ ਵੀ ਉਹਨੂੰ ਤਾਂ ਸੁਨੇਹਾ ਤੁਸੀਂ ਦੇਣਾ ਸੀਗਾ। ਉਹ ਮੈਂ ਕਿਹਾ ਯਾਰ ਮੈਂ ਭੁੱਲ ਗਿਆ ਸੁਨੇਹਾ ਦੇਣਾ, ਚਲੋ ਕੋਈ ਨਹੀਂ, ਮੈਂ ਕਿਹਾ ਸਮਰਾਲੇ ਤੋਂ ਹੀ ਆ, ਮੈਂ ਕਿਹਾ ਮੈਂ ਹੁਣੀ ਫੋਨ ਕਰਦਾ। ਮੈਂ ਜਦੋਂ ਉਹਦੇ ਘਰੇ ਫੋਨ ਕੀਤਾ ਤਾਂ ਉਹਦੇ ਘਰ ਦੇ ਕਹਿੰਦੇ ਵੀ ਉਹ ਤਾਂ ਆਪਣੀ ਬੂਆ ਜੀ ਕੋ ਨਾਲਾਗੜ੍ਹ ਚਲੇ ਗਿਆ।
ਅੱਛਾ ਜੀ,
ਤੇ ਹੁਣ ਪਲੇ ਦੀ ਜਿਹੜੀ ਹੈਗੀ ਆ ਉਹ ਸਾਰਾ ਪਲੇ ਦਾ ਤਕਰੀਬਨ ਤੀਹ ਮਿੰਟ ਦਾ ਪਾਰਟ ਆ ਜਿਹੜਾ ਮਤਲਬ
ਉਹ ਬੱਚੇ ਦੇ
ਬੱਚੇ ਦੇ ਸਿਰ ਤੇ ਹੈ।
ਕਿ ਉਹ ਬੱਚੇ ਦੇ ਸਿਰ ਤੇ ਆ।
ਨਾਲ। ਓਹੋ,
ਤੇ ਹੁਣ ਅਸੀਂ ਜਿਹੜਾ ਹੈਗਾ ਵਾ ਬੜੇ ਫਸੇ ਖੜੇ ਆ ਇਸ ਗੱਲ ਦੇ ਉੱਤੇ। ਤਾਂ ਉਹ ਇੱਕ ਤਾਂ ਉਹ ਪਰੇਸ਼ਾਨੀ ਵੀ ਹੁਣ ਅਸੀਂ ਕਰੀਏ ਤਾਂ ਕੀ ਕਰੀਏ, ਤੇ ਦੂਜਾ ਸਾਡੇ ਇੱਕ ਦੋ ਆਰਟਿਸਟ ਉਹ ਸਰ ਜੀ ਤੁਸੀਂ ਤਾਂ ਬਹੁਤ ਗੈਰ ਜ਼ਿੰਮੇਵਾਰੀ ਜਿਹੜੀ ਗੱਲ ਕੀਤੀ, ਐਕਣ ਤੁਹਾਨੂੰ ਤਾਂ ਸਰ ਐਂ ਕਰਨਾ ਨਹੀਂ, ਤੁਸੀਂ ਅਸੀਂ ਜੇ ਹੁੰਦੇ ਐਂ ਹੁੰਦੇ। ਤੇ ਮੈਨੂੰ ਇੱਕਦਮ ਜਿਹੜਾ ਹੈਗਾ ਵਾ ਉਹ ਗੁੱਸਾ ਆ ਗਿਆ। ਮੇਰੇ ਦੋ ਆਰਟਿਸਟ ਖੜੇ ਸੀਗੇ, ਮੈਂ ਫਟਾਫਟ ਗੁੱਸੇ ਦੇ ਵਿੱਚ ਮਤਲਬ ਕਿ ਦੋ ਤਿੰਨ ਗਾਲਾਂ ਵੀ ਕੱਢੀਆਂ। ਗਾਲਾਂ ਕੱਢਣ ਤੋਂ ਬਾਅਦ ਮੈਂ ਉਹਦੀਆਂ ਦਾੜੀਆਂ ਪੱਟਤੀਆਂ ਜਿਹੜੀਆਂ ਸੀਗੀਆਂ। ਮੈਂ ਕਿਹਾ ਯਾਰ ਹਨਾ, ਪਹਿਲਾਂ ਇੱਕ ਦੀ ਜਿਹੜੀ ਹੈਗੀ ਦਾੜੀ ਫੜੀ ਮੈਂ ਥੱਲੇ ਹਨਾ, ਤੇ ਦੂਜੇ ਦੀ ਫਿਰ ਦਾੜੀ ਫੜੀ ਹਨਾ, ਉਹ ਤੂੰ ਸਾਲੇ ਕਰ ਲਓ ਨਾਟਕ ਜੀ ਉਹ ਹਨਾ।
ਅਗਲੀ ਵਾਰ।
ਉਹ ਜਦੋਂ ਮੈਂ ਤੀਜੇ ਦੀ ਦਾੜੀ ਫੜਨ ਲੱਗਿਆ ਉਹ ਕਹਿੰਦਾ ਭਾਜੀ ਮੇਰੀ ਦਾੜੀ ਨਾ ਫੜਿਓ, ਮੇਰੀ original ਆ।